ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅਹ ਮੌਸਮ ਹੋ ਗਿਆ ਜੀ ਸੁਹਾਵਣਾ। ਅਹ ਜਿਹੜਾ ਸਾਉਣ ਦੇ ਮਹੀਨੇ 'ਚ ਹੋਣਾ ਚਾਹੀਦਾ ਸੀ ਕੰਮ, ਉਹ ਹੁਣ ਆਹ ਚੱਲ ਰਿਹਾ ਜੀ। ਅੱਜ ਮੈਂ ਕਹਿੰਦਾ ਲਾਸਟ ਹੈ ਜੀ। ਕੱਲ੍ਹ ਨੂੰ ਅੱਸੂ ਦੀ ਸੰਗਰਾਂਦ ਹੋ ਜਾਣੀ। ਹਾਂ, ਤੇ ਵੈਸੇ ਅੱਜ ਇਹ ਥੋੜ੍ਹੀ ਜਿਹੀ ਮੈਂ ਵੀ ਬੇਨਤੀ ਕਰੀ ਦੀ, ਜਿਵੇਂ ਮੇਰੀ ਘਰ ਵਾਲੀ ਵਿਚਾਰੀ ਧੁੱਪ ਦੇ ਵਿੱਚ ਅੱਜ ਚੁੱਲ੍ਹਾ ਬਾਲ ਲਿਆ ਉਹਨੇ, ਕਹਿੰਦੀ ਸਬਜ਼ੀ ਅੱਜ ਚੁੱਲ੍ਹੇ ਪਰੇ ਬਣਨੀ ਜਿਹੜੀ ਬਣਨੀ ਆ। ਕੱਲ੍ਹ ਤਾਂ ਤੁਹਾਨੂੰ ਪਤਾ ਵੀ ਫਾਈਟਿੰਗ ਫਾਈਟਿੰਗ ਸੀਨ ਹੋਇਆ ਵਾ ਸਾਡਾ, ਤੇ ਮਾਹੌਲ ਗਰਮੇ ਚੱਲ ਰਿਹਾ ਕੱਲ੍ਹ ਦਾ। ਭਾਂਡੇ ਫੁੱਟੀ ਜਾਂਦੇ ਹੁਣ ਵੀ ਫੁੱਟ ਦੇ ਵਿੱਚ ਵਿੱਚ ਨੂੰ ਵਿੱਚ ਨੂੰ ਥੋੜ੍ਹਾ ਜਿਹਾ ਮੁਸਕਰਾ ਵੀ ਲੈਂਦੀ ਹੈ ਵੀ ਮੇਰੇ ਬਾਰੇ ਗੱਲ ਕਰਦੇ ਆ। ਹਾਂ, ਫਿਰ ਜਦ ਚਿਮਟਾ ਮਾਰ ਦਿੰਦੀ ਜ਼ੋਰ ਨਾਲ ਥੱਲੇ, ਕਦੇ ਭੂਕ ਨਾ ਮਾਰ ਦਿੰਦੀ ਆ। ਹੈਂ, ਐਕੜੀ ਚੱਲੀ ਜਾਂਦੇ। ਚਲੋ ਸਾਡੇ ਤੇ ਟਿੱਡੀ ਭੁਣਤੀ ਜਾਂ ਕੰਮ ਵਾਲੇ ਚੱਲੀ ਜਾਣੇ। ਇਹਦਾ ਵੀ ਮੈਂ ਤੁਹਾਨੂੰ ਰੀਜ਼ਨ ਦੱਸੂਗਾ। ਪਹਿਲਾਂ ਇੱਧਰ ਮੰਮੀ ਨੂੰ ਮਿਲੋ, ਸੁੱਖੋ ਭੈਣ ਜੀ ਨੂੰ ਮਿਲੋ। ਸਾਰੇ ਕਰੈਕਟਰ ਮੇਰੀ ਵੀਡੀਓ ਦੇ ਵਿੱਚ ਕੱਲੇ ਕੱਲੇ ਨੇ ਆਪਣੀ ਆਪਣੀ ਅਹਿਮ ਭੂਮਿਕਾ ਨਿਭਾਉਣੀ ਆ। ਸੁੱਖੋ ਭੈਣ ਜੀ ਜ਼ਿਆਦਾ ਨਿਭਾਉਂਦੀ ਥੋੜ੍ਹੀ ਜੀ, ਉੱਧਰ ਵੀ ਮਿਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਸਹੀ ਗੱਲ ਦੱਸਾਂ ਜੀ, ਬਈ ਸੰਦੀਪ ਰੁੱਸੀ ਹੋਈ ਆ। ਵਿੱਕੀ ਨਾ ਆਪਣੇ ਹਮਲਾ ਆਉਣ ਤੇ ਪਹਿਲਾਂ ਹੀ ਆਪਣਾ ਇੰਤਜ਼ਾਮ ਕਰਦਾ ਬਈ ਮੈਂ ਕਿੱਧਰ ਤੇ ਬਚਾਂ, ਕਿੱਧਰ ਤੇ ਬਚਾਂ।
ਵੈਸੇ ਗਮਲੇ ਤਾਂ ਨਹੀਂ ਗਿਰੂਗੇ ਹਵਾ ਨਾਲ ਇਹ ਯਾਰ ਥੱਲੇ ਨੂੰ?
ਨਹੀਂ ਨਹੀਂ, ਮਿੱਟੀ ਭਰੀ ਵੀ ਹੈ ਜ਼ਿਆਦਾ,
ਨਹੀਂ, ਮਿੱਟੀ ਭਰੀ ਹੋਈ ਉਹਦੀ।
ਗਿਰਦੇ ਨਹੀਂ, ਟੈਨਸ਼ਨ ਨਾ ਲੈ।
ਵੈਸੇ ਮੈਂ ਦੁਪਹਿਰ ਖੜੀ ਨੂੰ ਜਿੱਦਣ ਮੈਂ ਲੈ ਕੇ ਆਇਆ ਤਾਂ ਉਦਣ ਤਾਂ ਉਹ ਫੁੱਲ ਸੋਹਣੇ ਤੇ, ਮੁੜ ਕੇ ਸਾਲੇ ਆਏ ਪਤਾ ਨਹੀਂ ਸਾਡੇ ਘਰ 'ਚ ਕੋਈ ਇਹੋ ਜਿਹੀ ਆ ਉਹ ਆ।
ਹਾਂ, ਦੁਪਹਿਰੇ ਨੂੰ ਹੀ ਖਿੜਦੇ ਦੁਪਹਿਰੇ ਨੂੰ। ਨਹੀਂ ਨਹੀਂ, ਉਹ ਭਰਿਆ ਪਿਆ ਤਾ ਦੁਪਹਿਰੇ,
ਹਾਂ,
ਪਾਣੀ ਪੂਣੀ ਪਿਆ ਵਾ?
ਦੇਖਿਆ ਮੈਂ ਪਰਸੋਂ।
ਪਾਣੀ ਦੇ ਪਾਣੀ ਤੇ ਤਾਂ ਸੁੱਕੇ ਹੀ ਲੱਗਦੇ
ਪਰ ਨਹੀਂ, ਮੈਂ ਪਾਣੀ ਪਾਉਣ ਲੱਗੀ ਸੀ, ਫਿਰ ਮੈਂ ਸੋਚਿਆ ਵੀ ਮੀਂਹ ਦੇ ਪਾਣੀ ਪੈ ਜਾਵੇ ਕਿਤੇ।
ਪਾਣੀ ਸਵੇਰ ਟਾਈਮ ਪਾਇਆ ਕਰੋ ਇਹਦੇ ਚ।
ਇਹਦੇ ਪਰ ਬਹੁਤ ਵਧੀਆ ਫੁੱਲ ਖਿਲਿਆ ਦਾ ਮੰਮੀ।
ਹਾਂ, ਇਹ ਚ ਬਹੁਤ ਸੋਹਣਾ,
ਸਵੇਰੇ ਆਏ ਵੇ ਤੇ
ਹਾਂ
ਇਹਦਾ ਕਲਰ ਬਹੁਤ ਸੋਹਣਾ ਹੈਗਾ।
ਮੰਮੀ ਕਹਿੰਦੀ ਕਿਆ ਵਧੀਆ ਲੱਗਦੇ ਆ,
ਹਾਂ,
ਪਾਣੀ ਪਾਇਆ ਕਰੋ ਇਹ ਚ।
ਇਹਦਾ ਕਲਰ ਬਹੁਤ ਵਧੀਆ।
ਚਲੋ ਸਾਡੀ ਜ਼ਿੰਦਗੀ 'ਚ ਵੀ ਕਲਰ ਵਧੀਆ ਹੀ ਰਹਿਣ।
ਵਧੀਆ ਹੀ
ਮੈਂ ਕਦੇ ਕਹਿਣ ਲੱਗਿਆ
ਮੈਂ ਪਹਿਲੀ ਲਾਲ ਮਾਰੀ ਆ।
ਮਹਾਰਾਜ ਵਧੀਆ ਹੀ ਰੱਖੇ।
ਸਾਡੀ ਜ਼ਿੰਦਗੀ ਅਠਾਹ ਵੱਲੀ ਹੈ।
ਵਧੀਆ ਕੋਈ
ਸਤਿ ਸ੍ਰੀ ਅਕਾਲ ਜੀ।
ਭਾਗਵਾਨੇ।
ਭਗਵਾਨ ਨੇ
ਹਲੋ ਜੀ, ਹੈਲੋ ਮੈਡਮ ਜੀ।
ਘੁੰਡ ਚੱਕਦੇ, ਘੁੰਡ ਜਿੰਨਾ ਚੱਕ ਕਰੀ ਜਾਂਦੇ ਨੇ।
ਤੇਰੀ ਜ਼ਿੰਦਗੀ 'ਚ ਮਹਾਰਾਜ ਐਕਣਾ ਦੇ ਫੁੱਲ, ਹਰਿਆਲੀ ਓ ਹਰਿਆਲੀ। ਜਿਵੇਂ ਤੂੰ ਹੁਣ ਖੜ ਖੜ ਕੇ ਹੱਸਦੀ ਆ, ਐਕਣੀ ਤੂੰ ਹੱਸਦੀ ਰਹਿ, ਸਾਨੂੰ ਹਸਾਉਂਦੀ ਰਹਿ।
ਆ
ਜਾਂ ਤੂੰ ਮੇਰੇ ਨਾਲ ਲੜ ਲਾ ਜਾਂਦੀ ਨਾ, ਬਹਿਸ ਜੀ ਕਰ ਲਾ ਜਾਂਦੀ ਆ, ਫਿਰ ਮੈਨੂੰ ਸਮਝ ਹੀ ਨਹੀਂ ਲੱਗਦੀ ਵੀ ਸਾਲੀ ਮੇਰੀ ਇੱਜ਼ਤ ਹੁੰਦੀ ਹੈ ਕਿ ਬੇਇੱਜ਼ਤੀ ਹੁੰਦੀ ਹੈ।
ਵਿੱਕੀ, ਤੈਨੂੰ ਪਤਾ ਹੈ, ਆਪਣੇ ਤੇ ਰਹਿ ਕੇ ਮੰਮੀ ਵੀ ਰੋਮਾਂਟਿਕ ਹੋ ਗਈ। ਕਹਿੰਦੀ ਕਹਿੰਦੀ ਘੁੰਡ ਚੱਕ ਲਾ ਭਗਵਾਨ ਨੇ।
ਜਿੱਕੜਾ ਵਿੱਕੀ ਹੱਥ 'ਚ ਫੁੱਲ ਹੈ, ਉੱਕਣਾ ਹੀ ਖੜੀ ਪਈ ਹੈ ਫੁੱਲ ਵਾਂਗ।
ਆ ਕੜੀ ਖੜੀ ਪਈ ਆ ਫੁੱਲ ਮਾਰ ਕੇ, ਗੱਲ ਨਹੀਂ।
ਦੇਖ ਲੈ ਜਿੱਕੜਾ ਫੁੱਲ ਖੜਿਆ ਵਾ, ਉਦਾਂ ਹੀ ਖੜੀ ਪਈ ਹੈ।
ਉੱਠ ਕੇ ਉਰੇ ਨੂੰ ਵੀ ਆ ਜਾਓ।
ਨਹੀਂ ਮਾਸੜ ਕਹਿੰਦੀ,
ਮੇਰੀਆਂ ਗੁਲਾਬ ਦੀਆਂ ਕਲੀਓ।
ਐ ਸੁਣ ਤਾਂ ਸਹੀ, ਮੰਮੀ ਪਤਾ ਕਿਆ ਕਹਿੰਦੀ ਵਿੱਕੀ? ਕਹਿੰਦੀ ਘੁੰਡ ਚੱਕ ਲਾ ਭਗਵਾਨ ਨੇ।
ਆ ਖੜੀ ਹੈ, ਖੜੀ ਹੈ, ਖੜੀ ਹੈ।
ਮੰਮੀ ਸਤਿ ਸ਼੍ਰੀ ਅਕਾਲ। ਓ
ਆ ਮੰਮੀ ਸਤਿ ਸ੍ਰੀ ਅਕਾਲ। ਇਹ ਵੀ ਮੈਂ ਲੱਗਦਾ ਦਿਮਾਗੀ ਤੌਰ ਤੇ ਮੈਂ ਹਲਾਇਤ ਤਾਂ ਨਹੀਂ ਦਿੱਤੀ ਕਿਤੇ ਗਮਲੇ ਨੇ ਵੀ ਜ਼ਿਆਦਾ ਇੱਜ਼ਤ ਕਰਤੀ ਵੀਡੀਓ 'ਚ। ਮੈਂ ਮੈਂ ਬੁਲਾਉਣੀ ਦੀ ਵੀਡੀਓ 'ਚ ਸਤਿ ਸ੍ਰੀ ਅਕਾਲ ਮੰਮੀ, ਸਤਿ ਸ੍ਰੀ ਅਕਾਲ।
ਨਹੀਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਫੁੱਲ ਨਾ
ਹਾਂ,
ਹਜ਼ਮ ਜਿਹਾ ਨਹੀਂ ਆਇਆ ਵੀ ਗੁਲਾਬ ਦਾ ਫੁੱਲ ਆ ਕਿ ਮੇਰੇ ਸ਼ੀਸ਼ੇ ਪਰ ਫੁੱਲ ਚੱਕ ਕੇ ਲਿਆਂਦਾ।
ਮੱਖੀਆਂ ਨੇ ਟੱਟੀਆਂ ਨਾਲ ਲਿਬੜਿਆ ਵਾ। ਮੈਂ ਤਾਂ ਚੱਲ ਧੋਣ ਨੂੰ ਦਿਖਾ ਦੂੰਗਾ ਇਹਨੂੰ ਚੰਗੀ ਤਰ੍ਹਾਂ ਵੀ ਆਹ ਦੇਖ ਲੈ ਕਮਰੇ 'ਚ ਕਿਆ ਹਾਲਾਤ ਆ।
ਮੰਮੀ ਕੁਰਸੀ ਲਿਆਉਂਦੇ
ਕੋਈ ਇਹਨਾਂ ਨੂੰ ਵੀ ਕੱਪੜਾ ਕੁੱਪੜਾ ਮਾਰ ਲਿਆ ਕਰੋ ਭੋਰਾ।
ਹੁਣ ਸਫਾਈ ਕਰਨੀ ਹੈ ਜੀ, ਦੀਵਾਲੀ ਆਉਣੇ ਵਾਲੀ ਹੈ, ਆਪਣੇ ਬੈੱਡਾਂ ਨੂੰ ਵੀ ਧੁੱਪਾਂ ਲੱਗਣੇ ਵਾਲੀ ਹੈ।
ਤੁਹਾਨੂੰ ਵੀ ਇੱਜ਼ਤ ਰਾਸ ਨਹੀਂ ਆਉਂਦੀ, ਗੁਲਾਬ ਗਲੂਬ ਜਿਹਾ ਕਰਕੇ ਮੇਰੇ ਤੇ ਹੋਰੇ ਪੋਲ ਖਲਾ ਲਈ।
ਇੱਥੇ ਬਹਿ ਜਾ।
ਇਹ ਤਾਂ ਚੀਜ਼ੇ ਮੜ ਗਈ, ਧੋ ਦੇ ਸਰਫ ਪਾ ਕੇ ਦੋ ਮਿੰਟ ਲੱਗਣੇ, ਦਿਵਾਲੀ ਕਦ ਆਉਣੀ ਹੈ ਤੇਰੀ ਇਹਦੇ।
ਮੰਮੀ ਉਹ ਸਾਰਾ ਸ਼ੀਸ਼ਾ ਹੀ ਬਾਹਰ ਕੱਢ ਕੇ ਸਿੱਟਣੇ ਵਾਲਾ ਟੁੱਟ ਗਿਆ ਥੱਲੇ ਤੇ।
ਹੈਂ, ਕੋਈ ਨੀ, ਕੋਈ ਨਾ ਰਿਪੇਅਰ ਬਣਾ ਲੂੰਗੀ
ਇਹਨਾਂ ਦਾ ਮੰਮੀ ਬਾਸ ਚੱਲੇ, ਜੇ ਕੱਲ ਨੂੰ ਮੈਂ ਲੰਗੜਾ ਜਾਂ ਤੁਰ ਲੱਗ ਗਿਆ ਕਿਤੇ ਬਿੰਗਾ ਟੇਢਾ, ਕੋਈ ਰੱਬ ਨਾ ਕਰੇ ਬਲ ਪਾਤਾ, ਇਹਨਾਂ ਨੇ ਮੈਨੂੰ ਵੀ ਕੱਢ ਦੇਣਾ ਇੱਧਰਲੀ ਸਾਈਡ ਨੂੰ।
ਨਾ। ਹੁਣ ਹੁਣ ਪੁਰਾਣੀਆਂ ਚੀਜ਼ਾਂ ਤਾਂ ਹੁੰਦੀਆਂ ਹੀ ਘਰ ਵਿੱਚ, ਕੀ ਕਿਹਨੂੰ ਕਰਦੀ, ਪੁਰਾਣੇ ਬਜ਼ੁਰਗ ਵੀ ਐ, ਹੋਰ ਵੀ ਐ ਲੱਗ।
ਹਾਂ, ਉਹ ਉਹ ਬਾਲਣ ਲੈਣ ਭੇਜੀ ਵੀ ਇਹ ਤਾਂ।
ਆਪਣੇ ਆਪ ਗਈ ਵੀ ਆ ਉਹ।
ਆਇਆ ਆਇਆ ਪੁੱਤ, ਕਿਆ ਦਾਦੂ ਤਾਂ ਉੱਪਰ ਆ ਗਿਆ, ਆ ਜਾ। ਉਹ ਪਾਪਾ ਜੀ ਨੇ ਥੱਲੇ ਹੱਕ ਮਾਰੇ, ਉਹਨੇ ਦਾਦੂ ਦਾਦੂ ਲੱਗੀ ਕਰਨ ਬਾਲਣ ਚੱਕੀ ਖੜੀ।
ਇੱਕ ਉਹ ਚੀਜ਼ ਲੱਭਣ ਲੱਗੀ ਦਾਦੂ ਨੂੰ।
ਆ ਜਾ, ਇਹਦੇ ਤੇ ਕੀੜੀਆਂ ਹੋਣੀਆਂ, ਆ ਜਾ ਦੇ ਜਾ, ਫਿਰ ਦਾਦੂ ਕੋਲ ਨੂੰ ਭੇਜ ਦਿੰਦਾ ਤੈਨੂੰ ਮੈਂ। ਉਹ ਤਾਂ ਸਾਡੀ ਕੁੜੀ ਬਹੁਤ ਕੰਮ ਕਰਦੀ ਹੈ, ਦੇਖੋ ਤਾਂ ਸਹੀ। ਲੈ
ਇਹ ਲੱਕੜੀਆਂ ਲੈ, ਲੱਕੜੀਆਂ ਲੈ ਕੇ ਆਏ।
ਇੱਧਰ ਨੂੰ, ਇੱਧਰ ਨੂੰ ਬਾਲਣ ਦੇ ਜਾ, ਫੇਰ ਚੱਲ ਜੀ ਦਾਦੂ ਕੋਲ, ਆ ਜਾ। ਉਹ ਤਾਂ ਉੱਥੇ ਹੀ ਅੜ ਕੇ
ਏ ਸ਼ੁਭਾ,
ਮੈਂ ਹੀ ਕਰਿਆ ਤਾ।
ਅੱਧਾ ਛੱਡਤਾ।
ਅੱਧਾ ਛੱਡਤਾ ਮੈਂ ਬਲੌਗ। ਮੈਂ ਦੇਖੋ ਜੀ, ਕੰਸੈਪਟ ਤਾਂ ਜ਼ਰੂਰੀ ਚਾਹੀਦਾ। ਇਹ ਥੋੜ੍ਹਾ ਵੀ ਰੋਜ਼ ਅਸੀਂ ਲੜੀ ਜਾਈਏ, ਉਹ ਤੁਸੀਂ ਦੇਖੀ ਜਾਓ ਵੀਡੀਓ ਦੇ ਵਿੱਚ, ਉਹਦਾ ਸਵਾਦ ਨਹੀਂ ਕੋਈ। ਕੋਈ ਕੰਮ ਕਰ ਦਿੰਦੀ ਵੀ ਵੀਡੀਓ ਬਣਾ ਵੀ ਅਸੀਂ ਡੱਕਾ ਤੋੜਦੀ ਆ।
ਉਧਰ ਭਾਜੀ, ਉਧਰ ਭਾਜੀ ਕੱਪੜਿਆਂ ਦੇ ਬਾਹਰ ਹੋਏ ਆ।
ਪਾਪਾ ਜੀ ਨਹਾਉਣ ਲੱਗੇ ਹੋਣੇ, ਪਾਪਾ ਜੀ ਹੁਣ ਸਾਈਕਲ ਪਰ ਤੇ ਆਏ ਸਾਈਕਲ।
ਉਹ ਰੀਤ ਨੂੰ ਵੀ ਤਾਂ ਹੀ ਜਾਂਦੀ ਹੈ ਰੀਤ ਨੀਚੇ ਨਹਾਉਣ ਨੂੰ।
ਆਇਆ ਆਇਆ ਪੁੱਤ, ਛੇਤੀ ਆ ਜਾ, ਭੱਜ ਗਿਆ ਤੇ ਜਾਂ ਬਾਲਣ ਪਾਉਣ ਨੂੰ
ਹਾਂ, ਤੂੰ
ਚਲੋ ਧੂਆਂ ਕੋਲ ਬਣਾਓ।
ਵੀ।
ਤੂੰ ਆ ਫਿਰ ਤੂੰ।
ਆਹ ਕਿਆ ਧਰ ਲਿਆ ਭਗਵਾਨ ਨੇ।
ਮੈਂ ਧਰੀ ਆ ਜੀ ਕਾਲੀ ਕਾਲੀ ਦਾਲ।
ਆਏ ਨੇ ਜੀ ਤਿੰਨ ਵਜੇ ਦਾ ਗਾਹ ਪਾਇਆ ਵਾ।
ਕਹਿੰਦੇ ਮਾਹਾਂ ਦੀ ਦਾਲ ਧਰੀ ਭਾਈ,
ਹਾਂ, ਇੱਥੇ ਮੈਨੂੰ ਦਾਲ ਸਾਰੀ ਕਾਲੀ ਲੱਗਦੀ ਆ, ਜਿਹੜਾ ਕਹਿੰਦੇ ਦਾਲ ਮੇ ਕੁਛ ਹੈ, ਇਹ ਦਾਲ ਸਾਰੀ ਕਾਲੀ ਆ।
ਸਾਰੀ ਉਹ ਖਾ ਲਈ।
ਹਾਏ ਕਿੰਨਾ ਮਾਮ ਕਰਦੀ
ਹਾਏ
ਦੇਖ ਤਾਂ
ਫਿਰਦੀ ਆ।
ਹਾਏ,
ਹਾਏ ਮੈਂ ਮਾਗੀ ਕਿੰਨਾ ਮਾਮਾ।
ਇਹ ਤਾਂ ਬਹੁਤ ਕੰਮ ਕਰਦੀ
ਆਇਆ
ਆ ਜਾ ਝਾੜਾ,
ਆ।
ਆਇਆ ਮੇਰਾ ਪੁੱਤ ਖੜ ਜਾ।
ਆ ਜਾ ਝਾੜਾ ਦਵਾਂ।
ਉਹ ਤਾਂ ਸਾਰੀ ਕੱਗ ਪਾਈ ਫਿਰਦੀ ਗਲ 'ਚ ਵੀ ਆਦਾ ਝਾੜਾ
ਅਰੇ ਲੈ ਮੇਰੇ ਪੁੱਤ,
ਝਾੜ ਦੇ
ਹੁਣ ਤਾਂ ਨਹਾਤਾ ਤੂੰ ਕਿ ਦਾਦੇ ਨਾਲ ਜਾ ਕੇ ਨਹਾਉਣਾ?
ਦਾਲ
ਫੇਰ ਨਹਾ ਲੂਗੀ ਕੋਈ ਨੀ।
ਬਣਨੀ। ਵੈਸੇ ਮਾਹਾਂ ਦੀ ਦਾਲ ਤਾਂ ਚੁੱਲ੍ਹੇ ਪਰੇ ਬਣਦੀ ਆ ਨਾ, ਹਜੇ ਰਿੱਝੂਗੀ ਹੌਲੀ ਹੌਲੀ।
ਇਹ ਤਾਂ ਕਰਨੀ ਆਏ ਆ।
ਹਾਂ,
ਤੂੰ ਹਜੇ ਕਿੱਥੇ ਕੋਲੀ ਆ ਇਹ? ਇਹ ਤਾਂ ਅੱਧੀ ਵੀ ਨਹੀਂ।
ਐਨੇ ਐਨੇ ਗਾਹ ਪਾਵੇ ਜੀ ਤਿੰਨ ਵਜੇ ਦਾ, ਬਾਲਣ ਲਿਆ ਦੋ, ਪਾਥੀਆਂ ਲਿਆ ਦੋ, ਫਲਾਣਾ ਕਰ ਦੋ, ਢਮਕਾਣਾ ਕਰ ਦੋ। ਮਾਂ ਵੀ ਤੂੰ ਇੱਕ ਅੱਧੀ ਸੀਟੀ ਇਹਨੂੰ ਗੈਸ ਪਰ ਮਰਾ ਲੈ, ਮਾਂ ਦੀ ਦਾਲ ਕਿਹੜਾ ਸੌਖੀ ਜੀ ਘੁਲ ਜਾਂਦੀ ਹੈ। ਵੀ ਉਹ ਤੋਂ ਬਾਅਦ ਆਪਾਂ ਚੱਲ ਚੁੱਲ੍ਹੇ ਪਰ ਬਣਾ ਲੂੰਗਾ। ਮੈਂ ਜੀ ਇੱਕ ਨੈਟਫਲਿਕਸ ਤੇ ਕਿਹੜੀ ਰਾਈਡਰ ਕਿਹੜੀ ਇੱਕਣਾ ਦੀ ਕੋਈ ਮੂਵੀ ਬਹੁਤ ਵਧੀਆ ਲੱਗੀ ਮੈਨੂੰ, ਇੰਟਰਸਟਿੰਗ ਜੀ, ਮੈਂ ਉਹ ਦੇਖਣ ਲੱਗ ਗਿਆ। ਮੇਰੇ ਕੱਪੜੇ ਪਾੜ ਤੇ ਜੀ ਇਹਨਾਂ ਦੋਹਾਂ ਨੇ ਵੀ ਬਾਲਣ ਲਿਆ ਕੇ, ਤੇ ਉਹ ਤਾਂ ਮੇਰਾ ਬੜਾ ਭਾਈ ਆ ਗਿਆ, ਉਹਨੇ ਬਚਾ ਲਏ ਕੱਪੜੇ। ਹੈਂ, ਉਹਨੂੰ ਵੀ ਪਤਾ ਵੀ ਜੇ ਪਾੜ ਤੇ ਹਜ਼ਾਰ ਰੁਪਏ ਵਿੱਕੀ ਫੇਰ ਖਰਚੂਗਾ, ਫਿਰ ਬਾਲਣ ਉਹਨੇ ਲਿਆ ਕੇ ਤਾਂ ਜਿੰਨੇ ਨੂੰ ਕਹਿੰਦਾ ਗੰਜੀ ਨੇ ਮਨਾਇਆ ਸਿਰ ਉੱਪਰ ਤੇ ਪੈ ਗਏ ਔਲੇ, ਉਹ ਕਹਾਣੀ ਹੋਈ ਪਿਆ। ਹੁਣ ਹੁਣ ਜੇ ਸਾਲਾ ਚੁੱਲ੍ਹਾ ਬਲ ਗਿਆ, ਹੁਣ ਹਵਾ ਚੱਲ ਪਈ, ਉੱਪਰ ਤੇ ਬੱਦਲ ਆ ਗਿਆ। ਹੈਂ, ਹੁਣ ਜੇ ਮੈਂ ਇਹਨਾਂ ਨੂੰ ਐਂ ਕਹਿੰਦਾ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਟੀਨਾ ਦਾ ਜੇ ਟੌਪਿਕ ਨਾ ਹੀ ਛੇੜਨ ਤਾਂ ਵਧੀਆ ਹੈ। ਹੈਂ, ਵੀ ਉਹ ਕਹਾਣੀ ਕਿਧਰੇ ਹੋਰੇ ਪਾਸੇ ਰੱਖੇ।
ਜਿਹੜੇ ਨਾ ਆਪਣੇ ਬੰਦੇ ਨੂੰ ਆਪਣੇ ਆਪ ਪਾਲਾ ਖਾਵੇ,
ਹੂੰ
ਹਾਂ, ਪਤਾ ਲੱਗਦਾ ਉਹਨੂੰ ਵੀ ਮੈਨੂੰ
ਉਹ ਆਪਣੇ ਆਪ ਹੀ ਗੱਲ ਕਰਦਾ ਹੁੰਦਾ। ਤੁਹਾਨੂੰ ਡਰ ਹੈ ਇਹ ਚੀਜ਼ ਦਾ ਵੀ ਜੇ ਇਹਨਾਂ ਨੇ ਆਹ
ਕਾਹਦਾ
ਵੀ
ਟੌਪਿਕ ਛਿੜਤਾ ਤਾਂ ਏਡਾ ਬੜਾ ਟੌਪਿਕ ਹੋ ਜਾਣਾ ਹੈ।
ਐਦਾਂ ਟੌਪਿਕ ਨਾ ਕਰੋ, ਮੈਂ ਉਹ ਕਹਿੰਦਾ ਵੀ ਵੀਡੀਓ ਦੇ ਵਿੱਚ ਨਾ ਥੋੜ੍ਹੀ ਜਿਹੀ ਲਿਮਿਟ 'ਚ ਰਿਹਾ ਕਰੋ।
ਲਿਮਟ 'ਚ ਲਿਮਟ 'ਚ ਤਾਂ ਫਿਰ ਜੇ ਰਹਿਣ ਲੱਗ ਗਏ ਫਿਰ ਬਾਲੇ ਲਿਮਟ 'ਚ ਰਹਿ ਹੋ ਜਾਂਦਾ।
ਹਾਂ,
ਦਸ ਇੱਕੀ ਹੁੰਦਾ ਜਦ।
ਆ ਆ ਆ ਮੱਖੀਆਂ ਦੀ ਟੱਟੀਆਂ ਵਾਲਾ ਫੁੱਲ ਲੈ ਕੇ ਆਇਆ ਤੇਰੇ ਵਾਸਤੇ ਚ ਪੈ ਗਿਆ।
ਕੋਈ ਨਾ ਮੈਂ ਧੋ ਦੂੰਗੀ ਇਹ ਟੱਟੀਆਂ ਵਾਲਾ।
ਇਹ ਲਿਆਇਆ ਹੀ ਚੱਕ ਕੇ ਤਾਂ ਹੀ ਵੀ ਸੰਦੀਪ ਧੋਊਗੀ।
ਉਹ ਉਹ ਨਹੀਂ ਮੰਮੀ, ਇੱਕ ਸਹੁੰ ਲੱਗੇ ਹੈਂ, ਬਾਬੇ ਨਾਨਕ ਨੂੰ ਜਾਨ ਦੇਣੀ ਆ, ਉਹ ਪਤਾ ਨਹੀਂ ਕਦ ਲੈ ਜਾਣੀ ਉਹਨੇ, ਜਦ ਤੱਕ ਹੈਗੀ ਜਦ ਤੱਕ ਤਾਂ ਜ਼ਿੰਦਗੀ ਆਪਾਂ ਇੱਕਣਾ ਖੁਸ਼ੀ ਖੁਸ਼ੀ ਬਤੀਤ ਕਰ ਲੈਣੀ।
ਠੀਕ ਹੈ।
ਮੈਂ ਚੱਕ ਕੇ ਲਿਆਇਆ ਫੁੱਲ, ਮੈਂ ਕੁਝ ਨਹੀਂ ਦੇਖਿਆ। ਇਹ ਤਾਂ ਜਦ ਵੀਡੀਓ ਸ਼ੁਰੂ ਕਰੀ ਮੈਂ ਆਪਣੇ ਕੋਲ ਨੂੰ ਕਰੀ ਗਿਆ, ਮੈਂ ਕੋਲ ਨੂੰ ਕਰੀ ਗਿਆ, ਉਹਨੂੰ ਸਾਲੇ ਨੂੰ ਫੇਰ ਨਿਗਾਹ ਪਈ ਵੀ ਇਹ ਫੁੱਲ ਦੇ ਤਾਂ ਹਾਲਾਤ ਕੁਝ ਹੋਰ ਹੀ ਹੋਏ ਪਏ ਆ। ਫਿਰ ਉਹ ਮੈਂ ਗੱਲ ਚੱਲਦੀ ਚੱਲਦੀ ਚ ਮੈਂ ਵਿੱਚ ਤਵਾ ਲਾਏ ਦਿੰਦਾ ਪਈ ਇਹ ਵੀ ਵਿੱਚ।
ਉਹ ਨਹੀਂ,
ਉਹ ਉਬਲ ਗਈ
ਹੈਂ,
ਆਪਣੇ ਇੱਧਰ ਰੋਡ ਕਰਕੇ ਗਰਦ ਗੁਰਦ ਜੀ ਜ਼ਿਆਦਾ ਪਈ ਜਾਂਦੀ ਆ।
ਦਾਲ, ਦਾਲ ਉਬਲ ਗਈ,
ਜਿਹੜੀ ਤੂੰ ਟਾਕੀਆਂ ਖੋਲ ਦਿੰਦਾ, ਉਹਦੇ ਕਰਕੇ ਹੋ ਜਾਂਦਾ।
ਮੈਂ ਤਵਾ ਲਾ ਦਿੰਦੀ ਆ ਜਦ ਫਿਰ।
ਹੂੰ
ਹੁਣ ਐ ਤਾਂ ਤੁਸੀਂ ਦੱਸਤਾ ਵੀ ਇਹਨੇ ਤਿੰਨ ਵਜੇ ਦਾ ਰੌਲਾ ਪਾਇਆ ਹੋਇਆ, ਐ ਵੀ ਦੱਸਿਆ ਵੀ ਕਿਉਂ ਪਾਇਆ ਹੋਇਆ?
ਦਾਲ ਉਬਲ ਗਈ ਸੰਦੀਪ। ਉਹਨੇ ਗਰਮ ਹੈ, ਗਰਮ ਹੈ, ਚਿਮਟੇ ਵੱਡੀ।
ਦੱਸ ਤਾਂ ਦਿੱਤਾ ਵੀ ਦਾਲ ਕਰਕੇ।
ਦਾਲ ਕਰਕੇ
ਅੱਛਾ,
ਬਸ।
ਉਹ ਇਹ ਕਹਿੰਦਾ ਵੀ ਇੱਕ ਅੱਧੀ ਪਹਿਲਾਂ ਕੁੱਕਰ 'ਚ ਸੀਟੀ ਮਰਾ ਲੈਂਦੀ।
ਮੈਂ ਨਾ ਗੱਲ ਵੀ ਭੁੱਲਣ ਲੱਗ ਗਈ, ਮੇਰੇ ਤਾਂ ਜ਼ਿਆਦਾ ਸੀ ਜਾਣ ਲੱਗ,
ਨਹੀਂ, ਆ ਤਾਂ ਕੁੱਕਰ 'ਚ ਸੀਟੀ ਕਾਹਤੇ ਨਹੀਂ ਮਰਾਈ ਸੰਦੀਪ ਪੁਰ?
ਮੇਰਾ ਜਿੱਤ ਨਹੀਂ ਕਰਿਆ।
ਫੇਰ ਹੁਣ ਸ਼ਾਮ ਤੱਕ ਬੈਠੇ ਰਹੋ।
ਹੁਣ ਇਹ ਮੈਂ ਮੇਰੇ ਤਾਂ ਐਂ ਸਲਾਹ ਕਰਦਾ ਵੀ ਮੈਂ ਤਿੰਨ ਚਾਰ ਚਾਰ ਕੁ ਕੁਆਂਟਲ ਬਾਲਣ ਘਰਾ ਲਵਾਂ ਇੱਥੇ।
ਹੂੰ
ਸਰਦੀਆਂ 'ਚ ਚੁੱਲ੍ਹਾ ਚੱਲਣਾ ਆਪਣਾ ਬਹੁਤ ਜ਼ਿਆਦਾ।
ਹੂੰ
ਸਹੀ ਗੱਲ ਆਈ।
ਉਹ ਤਾਂ ਟੀਨਾ ਪੈ ਗਈ, ਉਹ ਤਾਂ ਟੀਨਾ ਪੈ ਗਈ ਚੱਲਣਾ
ਆਪਾਂ ਮੰਮੀ ਨਹੀਂ, ਉਹ ਤਾਂ ਲੋੜ ਹੀ ਨਹੀਂ ਲੈ।
ਨਾ ਕਾਹਤੇ ਨਹੀਂ ਲੋੜ ਹੈਗੀ।
ਹਾਂ, ਉਹ ਗ- ਇੱਧਰ ਮੂੰਹ ਕਰ ਮੇਰੇ ਵੱਲ।
ਮੀਂਹ ਕਣੀ ਸੌ ਕੋ ਆਂਦਾ ਜਦ ਮਰਜੀ ਬਾਲ ਲੈ।
ਮੀਂਹ ਕਿਹੜੀ ਓਸ ਕਿੰਨੀ ਪੈਣੀ ਆ? ਤੋ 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 ਤੋ
ਹੁਣ ਤੱਕ ਤਾਂ ਨਾ ਮੀਂਹ ਪਏ ਸਾਲੇ, ਨਾ ਕਿਣੀ ਪਈ, ਨਾ ਉਸ ਪਈ।
ਮੀਂਹ ਕਣੀ, ਮੀਂਹ ਕਣੀ, ਮੀਂਹ ਕਣੀ, ਮੀਂਹ ਕਣੀ ਵਿੱਚ ਕਿਹੜੇ ਮੱਕੀ ਦੀ ਰੋਟੀ ਨਹੀਂ ਖਾਣੀ ਆਪਾਂ ਨੇ?
ਮੰਮੀ, ਗਿੱਲਾ ਨਹੀਂ ਹੁੰਦਾ।
ਆਪਾਂ ਤਾਂ ਸਵਾਦ ਲਾ ਲਾ ਕੇ ਖਾਣੀ ਹੈਗੀ, ਸਾਗ ਬਣਾ ਬਣਾ ਕੇ
ਹਾਂ ਹਾਂ।
ਇਹ ਮੰਮੀ, ਇਹ ਤਾਂ ਹੁਣ ਤਾਂ ਚੁੱਲ੍ਹਾ ਇਹ ਪੱਟ ਵੀ ਨਹੀਂ ਹੋਣਾ, ਅੱਗੇ ਤਾਂ ਟਾਇਰ ਵਾਲਾ ਉੱਥੇ ਕਰ ਲੈਂਦੇ ਆ।
ਤੜਕ ਤੜਕ ਕੇ। ਇਹ ਨਹੀਂ ਪਤਾ
ਨਹੀਂ ਮੰਮੀ, ਪਤਾ ਕਿਆ ਏ, ਜਦ ਟੀਨਾਂ ਪਈਆਂ ਹੋਣ, ਚਾਹੇ ਮੀਂਹ 'ਚ ਜਿਵੇਂ ਮਰਜ਼ੀ ਰੋਟੀ ਬਣਾਈ ਜਾ, ਇੰਨਣ ਹੋਊਗਾ ਅੰਦਰ।
ਨਾ, ਉਹ ਤਾਂ ਹੋ ਜਾਣੀ ਠੀਕ ਹੈ। ਇਹਨਾਂ ਨਾ ਕੋ ਕਰ ਲਿਓ ਰੋਟੀ ਬਣਾ ਕੇ।
ਹਾਂ, ਕਈ ਵਾਰ ਉਕੜਾ ਕੈੜੀਆਂ ਕਰੀ ਜਾਓ, ਨਾਲੇ ਕੋਲ ਬੈਠੇ ਖਾਈ ਜਾਓ।
ਹਾਂ,
ਇਹ ਇਹ ਜਿਹੜੀ ਆਹ ਗੱਲਾਂ ਕਰਦੇ ਆ, ਅੱਜ ਤੱਕ ਤਾਂ ਇਹਨਾਂ ਨੇ ਕੈੜੀਆਂ ਕਰਕੇ ਨਾ ਖਲਾਈਆਂ, ਨਾ ਚੁੱਲ੍ਹੇ
ਹੋਰ
ਹਾਏ ਓ ਮੇਰੇ ਰੱਬਾ, ਦੇਖ ਲੈ ਮੰਮੀ।
ਕੋਲ ਬੈਠਿਆਂ ਨੂੰ ਪੁੱਛਿਆ।
ਭੁੱਲ ਗਏ
ਹਾਏ ਹਾਏ, ਭੁੱਲ ਗਏ ਕਿਤੇ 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 ਕਿਤੇ।
ਜਿਹੜੇ ਤੈਨੂੰ ਅਸੀਂ ਨਹੀਂ ਨਹੀਂ ਜਿਹੜੇ ਸਿਆਲ ਦੇ ਵਿੱਚ ਇੱਥੇ ਰੋਟੀ ਤੱਤੀ ਕਰ ਕਰਕੇ ਖਿਲਾਉਂਦੇ ਤੇ ਵੇ ਤੂੰ ਭੁੱਲ ਗਿਆ।
ਹਾਂ।
ਜੈਸਮੀਨ, ਤੇਰੀਆਂ ਲੱਤਾਂ ਵੱਢੂ ਹੁਣ
ਨਾਲੇ ਸ਼ੌਂਕ ਵੀ ਤੈਨੂੰ ਆ ਜ਼ਿਆਦਾ ਮੱਕੀ ਰੋਟੀ ਖਾਣੇ ਦਾ ਵਿੱਕੀ।
ਮੰਮ- ਮੰਮੀ ਨੂੰ ਮੈਂ ਨਹੀਂ,
ਜੇ ਕੈੜੀਆਂ ਕਰਕੇ ਰੋਟੀਆਂ
ਜੈਸਮੀਨ ਨਹੀਂ, ਮੇਰਾ ਨਾ ਸੰਦੀਪ ਹੈ।
ਨਾ ਨਾ ਚੱਲ ਉਹ ਉਹ ਗੱਲ ਨਹੀਂ ਮੇਰੀ ਮੇਰੀ ਇਹਨਾਂ ਨਾਲ ਐਸੇ ਗੱਲ ਪਿੱਛੇ ਵੀ ਕਈ ਵਾਰ ਬਹਿਸ ਹੋ ਜਾਂਦੀ ਹੈ ਵੀ ਮੈਂ ਮੱਕੀ ਦੀ ਰੋਟੀ ਖਾਂਦਾ ਜੀ ਕੈੜੀ ਕਰਕੇ। ਚੱਲ ਹੁਣ ਆਪਣੇ ਮ- ਮਨ ਪਰ ਪੱਥਰ ਰੱਖ ਲਾ, ਦੋ ਰੋਟੀਆਂ ਖਾਈ ਕਰਨੀਆਂ, ਸਾਗ ਸੂਗ ਜ਼ਿਆਦਾ ਬਣ ਗਿਆ ਬਸ, ਦੋ ਤੇ ਵੱਧ ਨਹੀਂ ਖਾਣੀਆਂ। ਹੈਂ, ਪਰ ਨਹੀਂ
ਰਹਿ ਨਹੀਂ ਹੋਣਾ।
ਨਹੀਂ, ਬਾਜਰੇ ਦਾ ਆਟਾ ਲਿਆਓ, ਜ਼ਰੂਰੀ ਨਹੀਂ ਹੈਗਾ।
ਰਹੂੰਗਾ। ਹਾਂ ਚੱਲ ਉਹ ਵੀ ਆ ਜਾਊ। ਚੱਲ ਹਜੇ ਦਾਣੇ ਦਾਣੇ ਪਰ ਮੋਹਰ ਆ, ਜਿੱਦਣ ਬਾਜਰੇ ਵਾਲੇ ਦਾਣੇ ਪਰ ਮੋਹਰ ਲੱਗ ਗਈ
ਸ਼ੂਗਰ ਵਾਲੇ ਨੂੰ ਮੱਕੀ ਦੀ ਰੋਟੀ ਜ਼ਿਆਦਾ ਸ਼ੂਗਰ ਆ।
ਉਧਰ ਉਹ ਵੀ ਆ ਜਾਣਾ ਉਹ ਗੱਲ।
ਉਦਣ ਹੀ ਆਉਣਾ ਉਹਨੇ। ਉਹ ਤੋਂ ਪਹਿਲਾਂ ਜੋ ਮਰਜ਼ੀ ਬੰਦਾ ਕਰੀ ਜਾਵੇ, ਨਹੀਂ ਆਉਣਾ ਹੈਗਾ। ਮੈਂ ਬੰਦੇ ਨੂੰ ਕਿਹਾ ਵਾ ਸਪੈਸ਼ਲ, ਉਹਨੇ ਇੱਕ ਬਾਜਰਾ ਕਿਹਾ ਸੀ, ਇੱਕ ਤੇਰੀ ਜੌਆਂ ਦਾ ਆਟਾ, ਬਾਜਰੇ ਦਾ ਆਟਾ, ਇੱਕ ਜਿਹੜੀ ਉਹ ਆ ਸੋਇਆਬੀਨ ਦਾ ਆਟਾ ਹੈਂ, ਇੱਕ ਆਪਣੀ ਜਿਹੜੀ ਆਪਾਂ
ਜਾਂ
ਉਧਰ ਉਧਰ
ਆਪਾਂ ਨੇ ਪਿਹਾਈ ਆਟੇ ਦੇ ਵਿੱਚ ਕੋਦਰਾ, ਇਹ ਤਿੰਨ ਚਾਰ ਪ੍ਰਕਾਰ ਦੇ ਆਟੇ ਕਿਹਾ ਤਾਂ ਉਹਨੇ।
ਉਹਦਰਾ
ਇੱਕ ਸੌ ਸੱਠ ਰੁਪਏ ਕਿੱਲੋ ਨੂੰ ਕਹਿੰਦਾ ਮਿਲੂਗਾ। ਮੈਂ ਉਹਨੂੰ ਕਹਤਾ ਵੀ ਮੈਨੂੰ ਦਸ ਕਿੱਲੋ ਇਕੱਠੇ ਹੀ ਮੰਗਾ ਦੇ। ਹੈਂ, ਪਰ ਉਹਦਾ ਮੁੜ ਕੇ ਅਜੇ ਤੱਕ ਰਿਸਪੌਂਸ ਨਹੀਂ ਆਇਆ ਹੈਗਾ।
ਇਕੱਠਾ ਨਹੀਂ ਚੀਜ਼ ਮੰਗਾਈ ਦੀ ਹੁੰਦੀ,
ਉਹ ਬਥੇਰਾ ਮਿਲ
ਚਲੋ
ਥੋੜੀ ਥੋੜੀ ਚੀਜ਼ ਮੰਗਾਈ ਦੀ ਹੁੰਦੀ
ਜਾਣਾ ਲੈ।
ਪਾਈਆ ਪਾਈਆ ਮੰਗਾ ਲਵਾਂ, ਪਾਈਆ ਮੰਗਾ ਲਵਾਂ।
ਆ। ਕਿਲੋ ਮੰਗਾ ਲਓ ਇੰਨੇ।
ਗੱਲਾਂ ਦੇਖ ਲੈ ਇਹਦੀਆਂ, ਇਹ ਗੱਲਾਂ ਦੇਖ ਲੈ ਇਹਦੀਆਂ, ਇਹਨੂੰ ਪਤਾ ਨਹੀਂ ਹੈਗਾ ਵੀ ਰੋਪੜ 'ਚ ਵੀ ਆਟਾ ਮਿਲ ਜਾਂਦਾ ਇਹ। ਤੈਨੂੰ ਦੁਕਾਨ ਵੀ ਦੱਸ ਦੂੰਗੀ ਮੈਂ।
ਮੈਂ ਇਹਨਾਂ ਨੂੰ ਸਾਰਾ ਪਤਾ ਆਇਆ ਫਿਰ
ਦੇ ਸਦਕੇ ਜਾਵਾਂ ਤੇਰੇ ਤੇ ਦੁਕਾਨ।
ਹੋਰ ਕਿਆ, ਤਾਂ ਵੀ ਪਤਾ, ਤਾਂ ਵੀ ਪਤਾ
ਜਾਣਾ ਹੈ ਨਹੀਂ ਕਦੇ ਬਾਜ਼ਾਰ 'ਚ। ਹਾਂ ਅੱਜ ਠੀਕ ਲੱਗਦੇ ਨਾ ਕੋਲ ਮਾਹੌਲ, ਵੀਡੀਓ 'ਚ ਵੀ ਮਾਹੌਲ ਹੈ ਨਾ, ਮਾਹੌਲ ਵਾਲਾ ਨਾ ਮਾਹੌਲ ਵੀ ਮਾਹੌਲ
ਹੈਗਾ ਇਹ ਫਰਕ। ਆਪਾਂ ਝੂਠ ਕਾਹਤੇ ਬੋਲੀਏ, ਠੀਕ ਤਾਂ ਠੀਕ।
ਠੀਕ ਨੂੰ
ਐ। ਮੈਂ ਕੱਲ ਦੀ ਕਲਾਸ ਲਾਈ ਵੀ ਨਾ ਲੋਟ ਆ ਗਈ ਜਾਣੀਆਂ
ਹਾਂ,
ਬੱਲੇ
ਆਇਆ।
ਆਏ ਨਾ ਕਿਹਾ ਕਰ ਕਲਾਸ, ਆਏ ਨਾ ਕਿਹਾ ਕਰ, ਕਿਤੇ ਆਪਣੀ ਲਵਾ ਲਵੇ।
ਜਦ ਥੋੜੀ ਜਿਹੀ ਟਾਂਚਾਂ ਜਿਹੀਆਂ ਵੱਜ ਜਾਂਦੀਆਂ ਫਿਰ ਕਹਿੰਦੀ ਵੀ ਸਾਨੂੰ ਕਾਹਤੇ ਸੁਣਾਉਂਦਾ ਵੀਡੀਓ ਦੇ ਵਿੱਚ।
ਦੇਖ ਲੈ ਹੁਣ ਮੰਮੀ, ਆਪਣੇ ਆਪ ਖ- ਉਹ ਕਰਦਾ, ਕੰਡੇ ਜੇ ਮਾਰਦਾ।
ਖੁੰਦਰਾ
ਚਿੰਗੜਾ ਛੇੜੀ ਜਾਂਦਾ ਵਾ ਤੇਰਾ।
ਹਾਂ,
ਜਿਹੜਾ ਬੰਦਾ ਛਿੰਗੜੀ ਛੇੜੀ ਜਾਵੇ, ਫਿਰ ਜਦ ਦੂਜਾ ਛੇੜੇ ਤਾਂ ਫਿਰ ਹਾਏ ਓ ਲੱਭਾ ਮੈਨੂੰ ਮਾਤਾ, ਹਾਏ ਓ ਲੱਭਾ ਮੈਨੂੰ ਮਾਤਾ।
ਆਹੋ ਜਾ
ਆਪਣੀ ਛਿੰਗੜੀ ਦਿਖਦੀ ਨਹੀਂ, ਦੂਜੇ ਦੇ ਛਿੰਗੜ ਦਿਖ ਜਾਂਦੇ ਆ, ਉਹ ਕੰਮ ਹੈ।
ਕਿਆ ਕਹਾ ਜੀ ਮੈਂ, ਇਹੋ ਜਿਹੀ ਰੱਬ ਦੇ ਅੱਜ ਤੱਕ ਮੈਂ ਨਾ ਇਹੋ ਜਿਹੇ ਵਰਲਡ ਕਰੇ ਆ। ਹਾਏ ਰੱਬਾ ਮੈਨੂੰ ਮਾਰਤਾ, ਮੈਂ ਇਹ ਗੱਲ ਕਹੀ ਹੋਣੀ। ਮੈਂ ਕਹਾ ਤੇ ਇੰਨੀ ਸੁਖੀ ਜ਼ਿੰਦਗੀ ਬਤੀਤ ਕਰਦਾ ਕਰਦਾ ਮੈਂ ਰੱਬ ਨੂੰ ਕੋਸੀ ਜਾਵਾਂ ਹੋਈ, ਹਾਏ ਰੱਬਾ ਮੈਨੂੰ ਮਾਰਤਾ।
ਜਿਹੜਾ ਨਾ ਤੁਸੀਂ ਕਹਿਣ, ਜੇ ਤੁਸੀਂ ਹਾਏ ਵੀ ਕਹਿੰਦੇ, ਸਾਰੇ ਮਗਰ ਪੈਂਦੇ ਆ ਮੇਰੇ, ਕਹਿੰਦੇ ਜਾਣ ਕੇ ਕੁੱਟਿਆ।
ਜਾਣ ਕੇ ਕੁੱਟਿਆ। ਜਦ ਤੂੰ ਹੁਣ ਉਂਗਲੀਆਂ ਤੋੜੂੰਗੀ ਮੈਂ, ਜੇ ਸਾਲੀ ਮੁੜੂਗੀ ਕਿਧਰੇ ਨੂੰ ਮੇਰੀ ਹੱਡੀ, ਜੇ ਫੇਰ ਤਾਂ ਹਾਏ ਨਿਕਲੂਗੀ, ਉਹ ਤਾਂ ਆਟੋਮੈਟਿਕ ਨਿਕਲਦੀ।
ਤੁਹਾਡੀ ਹੱਡੀਆਂ 'ਚ ਇੰਨੀ ਲਸ਼ਕ ਪੈਦਾ ਕਰਤੀ ਕਿ ਟੁੱਟ ਨਹੀਂ ਸਕਦੀਆਂ।
ਕਿਆ ਬੋਲਾਂ ਹੁਣ ਇਹਦਾ ਸਭ ਇਹਦਾ ਮੰਮੀ ਬਸ ਹਰੇਕ ਗੱਲ ਦਾ ਇਹਦੇ ਕੋਲ ਜਵਾਬ ਆ ਮੂਹਰੇ ਤੇ ਲਚਕ ਪੈਦਾ ਕਰਤੀ, ਇਹ ਫਲਾਣਾ ਕਰਤਾ।
ਵਧੀਆ ਹੀ ਬਣਾ ਤਾ। ਚੱਲ ਕੋਈ ਨਾ,
ਲਚਕ ਆਪਣੇ ਸਰੀਰ 'ਚ ਵੀ ਪੈਦਾ ਕਰ ਲਾ ਥੋੜੀ ਜੀ, ਕੱਢਾ ਐਡਾ ਢਿੱਡ।
ਦੇਖਿਆ ਆ ਫੁੱਲ ਕਾਹਤੇ ਲੈ ਕੇ ਆਂਦਾ ਤਾਂ ਜਿਹੜਾ ਫੁੱਲ ਲੈ ਕੇ ਆਂਦਾ ਆਪੇ ਤੋਂ ਹੀ ਮਿਹਨਤ ਹੁੰਦੀ।
ਉਹ ਲੈ, ਉਹ ਹੁਣ ਤੂੰ ਤੂੰ ਮੈਨੂੰ ਪੰਗੇ ਛੇੜਦੀ ਆ ਰਾਏ ਨਾ। ਇਹਦੀ ਵਿਚਾਰੀ ਦੀ ਕਾਹਨੂੰ ਬੇਕਦਰੀ ਕਰੀ ਤੇ ਕਿਆ ਹਰੀਆਂ ਹਰੀਆਂ ਪੱਤੀਆਂ, ਕਿਆ ਇਹਦੀਆਂ ਹਰੀਆਂ ਹਰੀਆਂ ਪੱਤੀਆਂ, ਚਿੱਟੇ
ਹਾਂ ਹਾਂ ਵਿਚਾਰੇ, ਹਾਂ ਹਾਂ ਬੁੱਗੇ।
ਮੈਨੂੰ ਪਤਾ ਹੈ ਇਹ ਦੇਖ ਹੁਣ ਬੰਦੀ ਕਿੰਨੀ ਵਧੀਆ ਗੱਲ ਚੱਲਦੀ ਸੀ, ਇਹ ਮੁਰੰਮਤ ਭਾਲ ਲੈਂਦਾ ਥੋੜੀ ਕੁ ਦੇਰ ਬਾਅਦ।
ਚਿੱਟੇ ਫੁੱਲ। ਨਹੀਂ, ਇਹ ਇਹ ਬਾਜੀ ਕਹਿੰਦੇ ਜੀ ਜਿਹੜਾ ਬੰਦਾ ਪਿਆਰ ਕਰਦਾ ਹੋਵੇ ਕਿਸੇ ਨੂੰ, ਪਹਿਲਾਂ ਪਿੰਕ ਫੁੱਲ ਦਿੰਦਾ ਹੁੰਦਾ, ਪਤਾ ਨਹੀਂ ਇੱਕਣ ਦੀ ਕਹਾਵਤ ਆਉਂਦੀ ਹੈ।
ਮੇਰਾ ਢਿੱਡ।
ਪਤਾ ਨਹੀਂ।
ਪਹਿਲਾਂ ਪਿੰਕ, ਫਿਰ ਰੈੱਡ, ਉਹਦੇ ਬਾਅਦ ਤਾਂ ਫਿਰ ਜੈਡ ਬਲੈਕ ਹੋ ਜਾਂਦਾ।
ਪਤਾ ਨਹੀਂ, ਮੈਂ ਕਦੇ ਫੜੇ ਨਹੀਂ, ਤੁਸੀਂ ਦਿੱਤੇ ਹੋਣੇ, ਮੈਨੂੰ ਪਤਾ ਨਹੀਂ।
ਉਹ ਮੇਰੀ ਨਹੀਂ ਨਹੀਂ ਉਹ ਨਹੀਂ ਨਹੀਂ ਇੱਕਣ ਇੱਕਣਾ ਜੀ ਹੁੰਦਾ। ਫਿਰ ਵਿਆਹ ਵੀ ਹੋ ਕੇ ਫਿਰ ਤਾਂ ਸਾਲੇ ਜੈਡ ਬਲੈਕ ਜੀ ਹੋ ਜਾਂਦੇ ਬਾਅਦ ਚ। ਕੁਝ ਸਮਝ ਨਹੀਂ ਲੱਗਦਾ ਵੀ ਸਾਲੇ ਕੋਈ ਪਹਿਲਾਂ ਗਲਤੀ ਕਰੀ ਤੇ ਕਿ ਹੁਣ ਗਲਤੀ ਹੈ, ਕੁਝ ਨਹੀਂ ਸਮਝ ਲੱਗਦਾ। ਫਿਰ ਕਹਾਣੀਆਂ ਉਲਝਦੀਆਂ ਉਲਝਦੀਆਂ ਉਲਝ ਜਾਂਦੀਆਂ।
ਅੱਛਾ ਬੱਲੇ, ਤੁਹਾਡੀ ਕਿਹੜੀ ਗਲਤੀ ਆ?
ਮੇਰੀ ਕੋਈ ਵੀ ਨਹੀਂ ਗਲਤੀ, ਮਹਾਰਾਜ ਕਰਾਉਂਦੀ ਨਹੀਂ ਛੇਤੀ ਛੇਤੀ ਸਾਤੇ ਗਲਤੀ।
ਇਹ ਤਾਂ ਠੀਕ ਹੈ।
ਹੂੰ
ਮੈਂ ਕਿਤੇ ਕੋਈ ਕੁੰਦਰ ਫੇਰ ਛੇੜਨੀ ਸੀ।
ਆ ਤੇਰੀ ਮੂੰਗੀ ਮਸਰੀ, ਸੌਰੀ ਮਾਂ ਦੀ ਦਾਲ ਸਾਰੀ ਉਹ ਕਾਲੀ, ਸੂਟ ਵੀ ਕਾਲਾ, ਦਾਲ ਵੀ ਕਾਲੀ, ਆਹ ਜੇ ਮੈਚਿੰਗ ਮੈਚਿੰਗ ਸਬਜ਼ੀਆਂ ਲੱਗ ਗਈ ਬਣਾਉਣ ਮੇਰੀ ਘਰ ਵਾਲੀ ਹੁਣ। ਐਨ ਐ- ਵਿੱਚੇ ਪੀਲੇ ਛੋਲੇ, ਵਿੱਚੇ ਕਾਲਾ ਕਾਲੇ ਰੰਗ ਦੀ ਮਾਂ ਦੀ ਦਾਲ।
ਇਹ ਤਾਂ ਹੈਂ, ਜਿਹੜੇ ਮੇਰੇ ਨਾ ਉਹ ਜਿਹੜੇ ਜਿਹੜੇ ਪੀਲੇ ਪੀਲੇ ਫੁੱਲ ਆ, ਉਹ ਪੀਲੇ ਪੀਲੀ ਲੱਕੜੀ ਵੀ ਆ, ਕਾਲੀ ਕਾਲੀ ਵੀ ਆ।
ਐ- ਇਹਨੂੰ ਦੂਰ ਰੱਖ ਫੁੱਲ ਨੂੰ, ਨਾ ਵਿਚਾਰੇ ਨੂੰ ਫੂਕ ਦੇ ਤੂੰ, ਤੇਰਾ ਪਤਾ
ਮੈਂ ਕਹਿੰਦੀ ਹਾਂ, ਮੈਂ ਆਪਣਾ ਪੈਰੇ ਫੂਕ ਲੈਣਾ।
ਤੂੰ ਤੇ ਫੁੱਲ ਦੀ ਇਹਦੀ ਫੁੱਲ ਹੀ ਨਹੀਂ ਸਮਾਉਂਦੀ। ਦੇਖਿਆ ਤੇ ਗੱਲਾਂ ਗੱਲਾਂ 'ਚ ਪਤਾ ਲੱਗਦਾ। ਮੈਂ ਫੁੱਲ ਲੈ ਕੇ ਆਇਆ ਨਾ, ਮੇਰੀ ਘਰ ਵਾਲੀ ਹਵਾ ਚੁੜੀ ਫਿਰਦੀ ਅੱਜ।
ਚਲੋ ਉੜਨਾ ਵੀ ਪੈਂਦਾ ਹੈ।
ਹਾਂ।
ਚਾਹੇ ਵਿਚਾਰਾ ਮੇਰਾ ਹੀ ਚੱਕ ਕੇ ਲਿਆਂਦਾ ਹੋਵੇ ਅੰਦਰੋਂ।
ਉਹ ਚੱਲ, ਉਹ ਕਦਰ ਕਰੀ ਦੀ ਹੁੰਦੀ ਸਮਾਨ ਦੀ, ਬੰਦੇ ਬੰਦੇ ਦੀ ਫੀਲਿੰਗਾਂ ਦੀ ਕਦਰ ਕਰੀ ਦੀ ਹੁੰਦੀ ਹੈ।
ਔਰ ਵਿਚਾਰੇ ਬਰਥਡੇ ਤੇ ਤਾਂ ਕਰਕੇ। ਫੀਲਿੰਗ ਬਹੁਤ ਹੈ ਬਈ, ਫੀਲਿੰਗ
ਨਹੀਂ, ਉਹ ਤਾਂ ਵਿੱਕੀ ਦੀ ਗੱਲ ਵੀ ਲੈ ਆਏ ਲੱਗਦਾ ਫੂਕਰਾ ਤੇ ਮੈਂ ਢੰਗ ਨਾਲ ਸਮਝਾਈ ਦੀ।
ਹੂੰ।
ਦੇਖ ਗੱਲ ਸੁਣ ਮੇਰੀ ਸੰਦੀਪ, ਚੀਜ਼ ਦੀ ਕਦਰ ਕਰੀ,
ਹਾਂ, ਸਮਝ ਲੈ।
ਕਰਦੀ ਹਾਂ ਜੀ।
ਹਾਂ
ਚਾਹੇ ਕੋਈ ਇੱਕ ਕੱਚੀ ਪੈਨਸਲ ਦਵੇ ਉਹਦੀ ਕਦਰ ਕਰੋ ਵੀ ਹਾਂ ਮੈਨੂੰ ਪਰ ਕਿੰਨੇ ਪਿਆਰ ਨਾਲ ਦਿੱਤੀ ਹੈ, ਠੀਕ ਹੈ ਨਾ?
ਹਾਂ।
ਇਹ ਪਿਆਰ ਨਾਲ ਮੇਰੇ ਕਹੇ ਹੀ ਲੱਗ ਜਿਆ ਕਰਨ।
ਇਹਨਾਂ ਨਾ ਦੇਖੇ ਕਰ ਕਿਆ ਚੱਲ ਕੁਛ ਨਹੀਂ, ਲੈ ਲੈ ਚੱਲ ਠੀਕ ਆ ਬਸ।
ਜਦ ਮੈਂ ਕਹਿੰਦੀ ਸੀ ਵੀ ਥੱਲੇ ਤੇ ਪਾਥੀਆਂ ਲਿਆ ਦੋ ਔਰ ਲੱਕੜੀਆਂ, ਜੇ ਬੰਦਾ ਨੀਚੇ ਜਾਂਦਾ ਤਾਂ ਟੁੱਕ ਕਰ ਦਿੰਦਾ ਨਾ। ਹੁਣ ਲੈਟ ਨਹੀਂ ਆਉਂਦੀ ਰੱਬ ਦੀ ਬੰਦੀ।
ਤੇ ਇਹਦੀ ਜੀਭ ਵੀ ਸਾਲੀ ਕਾਲੀ ਹੈ, ਇਹਦੀ ਜੀਭ ਵੀ ਕਾਲੀ ਉਹ ਮੈਨੂੰ
ਇਹ ਉਹ ਤਾਂ ਇਹਦੀ ਪ੍ਰੋਬਲਮ ਆ ਸਾਨੂੰ ਕਿਆ।
ਹੈਂ, ਪਿੰਕਾ
ਲੱਗਦਾ ਪਿੰਕ ਹੈ। ਫੇਰ ਕਿਆ, ਮੈਂ ਊਂ ਵੀ ਤਾਂ ਮੈਂ ਪੰਜ ਕਿਲੋਮੀਟਰ ਸਾਈਕਲ ਚਲਾਉਣਾ ਤਾਂ ਟੋਕਾ ਮੈਂ ਟੋਕਾ ਟੁੱਕ ਲੂੰਗਾ ਹੱਥਾਂ ਨਾਲ, ਤੈਨੂੰ ਵੀ ਲਾਉਂਗਾ ਰੁੱਗ ਲਾਈ ਨਾਲੇ।
ਜਾ ਵਿੱਕੀ ਨੇ ਛੱਡ ਕੇ ਜੀਭ ਕਢਵਾਤੀ ਗਏ।
ਹੋ
ਮੇਰਾ ਤਾਂ ਢਿੱਡਾ ਮੋਟਾ। ਹੋਰ ਮੈਂ ਕਿਹੜਾ ਕੰਮ ਕਰਦੀ ਆ ਕੋਈ?
ਢਿੱਡ ਥੋੜਾ ਲਾਉਣਾ ਮਸ਼ੀਨ ਤੇ ਤਾਂ ਤਾਂ ਰੁੱਗ ਲਾਉਣਾ। ਤੈਨੂੰ ਢਿੱਡ ਲਾਉਣ ਨੂੰ ਥੋੜਾ ਗਿਆ, ਹੱਥਾਂ ਨਾਲ ਰੁੱਗ ਲਾਉਣਾ।
ਦਾਲ ਬਣ ਗਈ ਕਿ ਨਹੀਂ ਬਣੀ?
ਅਜੇ ਨਹੀਂ ਕੋਲੀ ਹੈਗੀ ਇਹ।
ਝਿੱਗ ਬੰਦ ਹੋ ਗਈ ਜਦ ਘੁਲਣਾ
ਐ ਤਾਂ ਬਹੁਤ ਗਲਤੀ ਕਰੀ ਤੂੰ, ਸੀਟੀਆਂ ਤਾਂ ਭਰਾ ਲੈਂਦੀ।
ਬਣ ਜਣੀ ਆ।
ਲੈ
ਓਹੋ, ਮੈਂ ਇੰਦਰ ਦੇਵ ਤੈਨੂੰ ਕਿਹਾ, ਮੈਂ ਮੇਰੀ ਘਰ ਵਾਲੀ ਧੁੱਪਾਂ 'ਚ ਕਿੱਥੇ ਦਾਲ ਬਣਾਉ।
ਤੈਨੂੰ ਕਿਆ ਪਤਾ, ਪਹਿਲਾਂ ਤਾਂ ਗੈਸ ਪਰ ਰੜਦੀ ਰਹੀ ਇਹਨਾਂ ਦੋ ਘੰਟੇ ਹੋ ਗਏ ਦਾਲ ਹੁਣ ਉਰੇ ਰੜਦੀ ਆ। ਸੋਚ ਲਾ ਹੁਣ, ਬਾਹਰ ਗੈਸ ਪਰ ਵੀ ਧਰ ਲਈ, ਚੁੱਲ੍ਹੇ ਪਰ ਧਰ ਲਈ।
ਗੈਸ ਪਰ ਰੜ ਲਈ।
ਘਰ ਵਾਲੇ ਨੇ ਕਿਹਾ ਤਾਂ ਮੇਰੇ ਨੇ।
ਹਾਂ, ਉਹ ਤਿੰਨ ਵਜੇ ਮੈਂ ਹੀ ਕਿਹਾ ਤਾਂ ਮੈਨੂੰ।
ਤਿੰਨ ਵਜੇ ਦੀ ਗੈਸ ਪਰ ਬਲਦੀ,
ਤਿੰਨ ਵਜੇ, ਸਾਢੇ ਚਾਰ ਤਾਂ ਮੈਂ ਦਾਲ ਪਤੀਲੇ ਚ ਪਾਈ, ਤਿੰਨ ਵਜੇ ਕਿਹਨੇ ਧਰਤੀ?
ਸਾਢੇ ਚਾਰ
ਸਾਢੇ ਤਿੰਨ ਜਾਸਮੀਨ ਨੇ ਚਾਹ ਬਣਾਈ, ਪੁੱਛੀ ਜਾਸਮੀਨ ਨੂੰ।
ਹਾਂ।
ਉਹ ਤਾਂ ਉਹ ਉਹ ਟਾਈਮ ਤੋਂ ਕਿਤੇ ਨਹੀਂ, ਥੋੜਾ ਬਹੁਤਾ ਸੂਈ ਟਾਈਮ
ਫੇਰ ਵੀ ਇੰਨਾ ਟਾਈਮ
ਸਾਢੇ ਪੰਜ ਨਹੀਂ ਹੋਏ ਹਜਾ।
ਪਿੱਛੇ।
ਹੋ ਗਏ, ਸਾਢੇ ਪੰਜ, ਛੇ ਵੱਜਣੇ ਵਾਲੇ ਹੋਣੇ ਅੱਬਲ ਮਾਤਾ।
ਹਾਂ।
ਵਾਹਿਗੁਰੂ ਸਤਨਾਮ। ਕੜਿਆਲ ਖੜਕ ਗਈ ਸਾਢੇ ਪੰਜ ਵਜੇ, ਗੱਲ ਕੜਿਆਲ ਖੜਕਦੀ ਸਾਡੇ ਗੁਰੂ ਘਰ ਚ।
ਸੱਚੇ ਪਾਤਸ਼ਾਹ।
ਮਹਾਰਾਜ ਸਾਰੇ ਪਰਿਵਾਰਾਂ ਦੇ ਵਿੱਚ ਇਹੋ ਜਿਹੀ ਮਿੱਠੀ ਜਿਹੀ ਨੋਕ ਝੋਕ ਚੱਲਦੀ ਰਹੇ, ਕੋਈ ਜ਼ਿਆਦਾ ਬੜੀ ਨਾ ਹੋਵੇ ਵੀ ਕੋਈ ਜਾਨ ਨੂੰ ਸਾਹ ਸਿਆਪਾ ਦੇੜੇ, ਉਹੋ ਜਿਹੀ ਕੋਈ ਕਿਸੇ ਨਾਲ ਨਾ ਹੋਵੇ।
ਛੇ ਵੱਜ ਗਏ।
ਬਸ ਇੱਕ ਨਹੀਂ, ਨਾਲੇ ਹੱਸ ਨਾਲੇ ਇੱਕ ਦੂਜੇ ਨੂੰ
ਛੇ ਵੱਜ ਗਏ।
ਹਾਂ।
ਟਾਂਚਾ ਟੂੰਚਾ ਨਹੀਂ। ਸਾਢੇ ਪੰਜ ਵਜੇ ਕੜਿਆਲ ਖੜਕਾ
ਜੈਸਮੀਨ, ਟਾਈਮ ਕਿੰਨਾ ਹੋਇਆ ਏ? ਬੋਲ ਕੈਮਰਾਮੈਨ।
ਨਾ, ਟਾਈਮ ਪੂਰੇ ਛੇ ਵੱਜ ਕੇ ਚਾਰ ਮਿੰਟ।
ਬਸ ਹੁਣ ਅਰੇ ਲਿਆ ਕਰ ਦੇਣ ਹੈ ਨਾ, ਇਹ ਥੋੜਾ ਜਿਹਾ ਮੁਰੰਮਤ ਜੀ ਪਾ ਲੈਂਦਾ।
ਚਲੋ ਕੋਈ ਨਹੀਂ।
ਨਹੀਂ, ਉਹ ਫੁੱਲ ਮੈਂ ਲੈ ਕੇ ਆਈ ਤੀ ਤੁਹਾਨੂੰ ਦੋਨਾਂ ਨੂੰ ਮਦਰਸ ਡੇ ਤੇ।
ਹਾਂ।
ਅੱਜ ਮਦਰ ਡੇ ਆ।
ਹੂੰ। ਉਹ ਗ੍ਰੀਨ ਕਲਰ ਦਾ ਫੁੱਲ ਮੈਂ ਲੈ ਕੇ ਆਈ ਤੀ।
ਉਹ ਮਦਰ ਡੇ ਤੇ ਉਹ ਲੈ ਕੇ ਆਈ ਸੀ, ਅੱਜ ਮੈਂ ਅੱਜ ਮੈਂ
ਅੱਛਾ ਅੱਛਾ, ਪਹਿਲਾਂ ਠੀਕ ਹੈ, ਠੀਕ ਹੈ, ਠੀਕ।
ਅੱਜ ਮੈਂ ਵਾਈਫ ਡੇ ਮਨਾਤਾ ਉਹਦੇ ਨਾਲ, ਤੇ ਮਦਰ ਡੇ ਕਰਕੇ ਅੱਜ ਵਾਈਫ ਡੇ ਮਨਾਤਾ।
ਹਾਂ।
ਅੱਜ ਹੈਗਾ ਜੀ ਮੇਰੀ ਘਰ ਵਾਲੀ ਦਾ ਦਿਨ।
ਹੂੰ।
ਇਹ ਜੋ ਮੈਨੂੰ ਕਹੂੰਗੀ ਅੱਜ ਨਹੀਂ ਮੈਂ ਮੰਨਦਾ।
ਹਾਂ, ਉਲਟਾ ਉਲਟੇ।
ਅੱਜ ਆਪਾਂ ਆਪਾਂ ਬਰਖਲਾਫ ਉਹ ਗੱਲ ਦੇ। ਹਾਂ, ਕੋਈ ਕੰਮ ਨਹੀਂ ਕਰਨਾ ਨੇ। ਬਾਲਣ ਲਿਆਉਣ ਨੂੰ ਗਿਆ, ਆਪਾਂ ਫਿਲਮ ਦੇਖਿਆ ਨਜ਼ਾਰੇ ਨਾਲ, ਅੱਧ ਚ ਰੋਕੀ ਵੀ ਅੱਜ। ਉਹ ਵੀ ਮੌਸਮ ਜਿਹਾ ਬੇਕਾਰ ਜਿਹਾ ਹੋ ਗਿਆ। ਮੌਸਮ ਬੇਕਾਰ ਨਹੀਂ, ਉਸ ਤੋਂ ਮੈਂ ਹੀ ਉਹ ਕਰੀ।
ਸਵਾਨਾ।
ਉਹ ਸਾਲੀਆਂ ਜਿਹੜੀਆਂ ਅਸਲ ਗੱਲਾਂ ਮੂੰਹ ਪਰ ਆਏ ਜਾਂਦੀਆਂ ਬੰਦੇ ਦੇ ਕਿਤੇ ਨਾ ਕਿਤੇ। ਜੇ ਬੰਦਾ ਝੂਠ ਬੋਲੀ ਜਾਵੇ, ਕਿੰਨਾ ਕੁ ਝੂਠ ਬੋਲੂਗਾ? ਹੁਣ ਮੈਂ ਕਹੀ ਜਾਂਦਾ ਵੀ ਮੈਂ ਐਂ ਕਰਿਆ, ਐਂ ਕਰਿਆ ਤਾਂ ਬੱਦਲ ਆਇਆ ਹੈਂ, ਪਰ ਮੇਰੇ ਮਨ 'ਚ ਤਾਂ ਹੈਗਾ ਤਾਂ ਵੀ ਜੇ ਧੁੱਪ ਦੇ ਵਿੱਚ ਮੈਂ ਚੁੱਲ੍ਹਾ ਬਾਲੂੰਗੀ। ਮੈਂ ਇਹਨੂੰ ਤਾਂ ਹੀ ਕਹਿੰਦਾ ਵੀ ਤੂੰ ਗੈਸ ਪਰੇ ਦਾਲ ਧਰ ਲੈ, ਕੋਈ ਨਹੀਂ ਵੀ ਜੇ ਦੋ ਘੰਟੇ ਅਟ ਕੇ ਤੈਨੂੰ ਬਾਲਣ ਲਿਆ ਦੂੰਗਾ। ਵੀ ਮੈਨੂੰ ਆਇਆ ਤਾਂ ਵੀ ਚੱਲ ਮੌਸਮ ਉੱਪਰ ਤੇ ਸੂਰਜ ਉੱਧਰ ਨੂੰ ਹੋਰ ਢਲ ਜੂਗਾ ਥੋੜ੍ਹਾ ਜਿਹਾ, ਇੱਥੇ ਪਰਛਾਵਾਂ ਦੇ ਦੂੰਗਾ। ਮੇਰੀ ਘਰ ਵਾਲੀ ਧੁੱਪਾਂ 'ਚ ਬੈਠ ਗਈ, ਵਿਚਾਰੀ ਦਾ ਰੰਗ ਕਾਲਾ ਹੋ ਜੂਗਾ। ਹੈਂ, ਬਥੇਰੀ ਪਹਿਲਾਂ ਕਰੀਮਾਂ ਪਾਊਡਰਾਂ ਪਰ ਖਰਚੇ ਹੁੰਦੇ ਆ, ਕਿਆ ਕਰੂੰਗਾ ਮੈਂ ਵੀ ਸਮਝ ਨਹੀਂ ਲੱਗੀ ਮੈਨੂੰ ਕਹਾਣੀ। ਪਰ ਚੱਲ ਐਂ ਤਾਂ ਮੈਂ ਤਾਂ ਭਲੇ ਵਾਸਤੇ ਸੋਚਿਆ ਤਾਂ ਭਲਾ ਹੋ ਹੀ ਗਿਆ। ਚੱਲ ਧੁੱਪ ਆ ਗਈ, ਛਾਂ ਖਾਧਾ ਤਾਂ ਰੋਟੀ ਆ।
ਕਿਆ ਖਾਧਾ?
ਮੈਂ ਤਾਂ ਆਪ ਦੇਖਿਆ ਸੀ, ਮੈਂ ਤਾਂ ਥੱਕ ਗਈ।
ਰੀਲੇ ਪਾਈ ਆ। ਗਲਾ ਨੀ ਸੁੱਕਿਆ?
ਮੇਰਾ ਗਲਾ ਕਾਹਤੋਂ ਸੁੱਕੂਗਾ?
ਤੇ ਮੈਂ ਕਹਿੰਦਾ ਤਾਂ ਮੈਂ ਕਹਿੰਦਾ ਤਾਂ ਮੈਂ ਘਰ ਆਈ ਤੂੰ ਕੁਝ ਬੋਲ, ਮੇਰੇ ਕੋਲ ਕਾ ਕਾ ਦਊ ਤੂੰ ਬਤ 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 ਬਤ।
ਇਹ ਲਾਲ ਕਾਹਤੇ ਨਹੀਂ ਹੋਈ ਵਾਲ? ਵਾਲ ਲਾਲ ਨਹੀਂ ਹੋਏ ਜ਼ਿਆਦਾ।
ਕਦਰ ਵੀ ਨਹੀਂ ਇਹਨਾਂ ਨੂੰ ਚੰਗੀ ਲੱਗਦੀ ਵੀ ਮੈਂ ਕਦਰ ਕਰਦਾ ਇਹਦੇ ਵਾਸਤੇ, ਇੰਨੇ ਚੰਗੇ ਚੰਗੇ ਸ਼ਬਦ ਬੋਲਦਾ ਹੈਂ। ਉਹ ਵੀ ਮੈਂ ਇੱਥੇ ਹੁਣ ਐ ਲੜੋ ਭਿੜੋ ਕਰੀ ਜਾਂਦਾ, ਫੇਰ ਬਥੇਰੀ ਖੁਸ਼ ਹੋਣਾ ਤੈਨੇ, ਐ ਐ ਹੂ ਹੀ ਆ ਐ ਕਰਨ ਦਾ
ਕਿੱਦਣ ਮੈਂ ਕਿੱਦਣ ਮੈਂ ਕਿੱਦਣ ਮੈਂ ਕਰੀਮ ਪਾਊਡਰ ਲੱਤੇ ਤੇ ਕਿੱਦਣ ਮੈਂ ਕਰੀਮ ਪਾਊਡਰ ਲੱਤੇ ਤੇ ਕਿੱਦਣ ਕਰੀਮ ਪਾਊਡਰ ਲੱਤੇ ਤੇ
ਹੈਂ। ਔਰ ਮੈਂ ਅਲਮਾਰੀ ਚੋਂ ਕੱਢ ਦੇਣੇ, ਚਾਹੇ ਤੂੰ ਆਪਣੇ ਪੈਸਿਆਂ ਦੇ, ਚਾਹੇ ਠੱਗੀ ਵਾਲਿਆਂ ਦੇ, ਚਾਹੇ ਮੈਂ
ਓ ਆ ਠੱਗੀ ਵਾਲੇ ਨੀ, ਉਹ ਭੈਣਾਂ ਨੇ ਦਿੱਤੇ ਜਿਹੜੇ ਨੇ ਮੇਰੇ ਨੇ ਭੇਜੇ ਤੇ ਇੱਕ ਨੇ ਜ਼ਿਆਦਾ ਤੁਹਾਨੂੰ ਕੋਰੀਅਰ ਕਰਿਆ ਤਾਂ।
ਚੱਲ ਉਹ ਚੱਲ ਪਏ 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 ਤਾਂ ਹੈਗੇ ਆ ਨਾ। ਤਿੰਨ ਸਾਲ ਹੋ ਗਏ ਜੀ, ਉਹ ਆਪਣੀ ਪਏ ਆ ਇਹਦੇ ਕੋਲ ਅਜੇ ਤੱਕ, ਐਕਸਪਾਇਰ ਹੋਏ ਵੀ ਲਾਈ ਜਾਂਦੀ ਹੈ। ਫਿਰ ਇਹ ਤਾਂ ਕਹਿੰਦੀ ਮੇਰੇ ਦਰਦ ਹੁੰਦਾ ਇੱਥੇ, ਮੇਰੇ ਆਹ ਹੁੰਦਾ, ਮੇਰੇ ਉਹ ਹੁੰਦਾ।
ਇਹ ਹੁਣ ਕੇ ਆਇਆ।
ਫਿਰ ਮੈਂ ਦੱਸੋ ਇਹਦੇ 'ਚ ਮੇਰੀ ਤਾਂ ਨਹੀਂ ਕੋਈ ਕਸੂਰ ਜੇ ਐਕਸਪਾਇਰ ਹੋਇਆ ਮਾਲ ਲਾਈ ਜਾਊਗੀ। ਤਿੰਨ ਸਾਲ ਪਹਿਲਾਂ ਆਸਟ੍ਰੇਲੀਆ ਤੇ ਇੱਕ ਭੈਣ ਨੇ ਭੇਜੇ ਤੇ ਕਰੀਮ ਪਾਊਡਰ ਜੇ ਹਜੇ ਤੱਕ ਚੱਲਦੇ ਆ ਉਹ।
ਉਹ ਨਹੀਂ, ਉਹ ਤੋਂ ਬਾਅਦ ਇੱਕ ਭੈਣ ਨੇ ਹੋਰ ਭੇਜਤੇ ਤੇ।
ਅੱਛਾ, ਉਹ ਨਹੀਂ ਮੈਨੂੰ ਦੱਸਿਆ ਨਾ, ਉਹ ਲੁਕੋ ਕੇ ਰੱਖ ਲਿਆ।
ਕਿਉਂ, ਆਪਾਂ ਨੇ ਤਾਂ ਸਾਰੇ ਨੇ ਕਰਕੇ ਓਪਨ ਕਰਿਆ ਉਹ ਕੋਰੀਅਰ।
ਉਹ
ਇਹ ਤੇ ਰੀਤ ਦੀਆਂ ਡਰੈਸਾਂ ਆਈਆਂ ਤੀਆਂ।
ਪਤਾ ਨਹੀਂ ਯਾਰ, ਮੇਰੇ ਦਿਮਾਗ 'ਚ ਨਹੀਂ ਹੈਗਾ ਤਾਂ ਨਾ ਮੇਰਾ ਦਿਮਾਗ ਜ਼ਿਆਦਾ ਚੱਟ ਲਿਆ। ਹੁਣ ਮੈਂ ਬਦਾਮ ਲਿਆ ਕੇ ਰੱਖ ਲਈ ਜੀ, ਅੱਧਾ ਕਿਲੋ ਬਦਾਮ, ਅੱਧਾ ਕਿਲੋ ਕਾਜੂ। ਸਵੇਰ ਦੇ ਨੇ ਮੈਂ ਛੇ ਬਦਾਮ,
ਕਾਜੂ ਖਾ ਲੈ, ਜਿਹਦਾ ਖੂਨ ਗਾੜਾ ਕਾਜੂ ਨਹੀਂ ਖਾਂਦਾ।
ਹਾਏ ਰੱਬਾ, ਪਾਣੀ 'ਚ ਭਿਓ ਕੇ ਜੀ ਮੈਂ ਸਵੇਰੇ ਖਾਧੇ। ਉਹ
ਬਦਾਮ ਖਾ ਸਕਦੇ ਹੋ, ਕਾਜੂ ਨਹੀਂ ਖਾ ਸਕਦੇ।
ਜਿਹੜਾ ਤੂੰ ਮੇਰਾ ਦਿਮਾਗ ਖਾਂਦੀ ਆ, ਉਹਦੇ ਵਾਸਤੇ ਤਾਂ ਕੋਈ ਹੀਲਾ ਕਰਨੀ ਪੈਣਾ।
ਜਿਹੜਾ ਮੇਰਾ ਦਿਮਾਗ ਖਾਂਦੇ ਤੁਸੀਂ।
ਤੂੰ ਅੰਨ ਖਾ, ਹੋਰ ਖਾ, ਅੰਨ ਖਾ ਲਈ, ਖਾ ਲਈ ਦੋ ਰੋਟੀਆਂ ਫਾਲਤੂ ਹੈ।
ਚਾਰ ਹੀ ਤੇ ਕੱਢਣ ਦੇ।
ਉਧਰ ਕਿਆ ਖੜਕਾ ਜਾ ਹੁੰਦਾ, ਕਿਆ ਹੋ ਗਿਆ ਉਧਰ? ਕਿਆ ਮੈਨੂੰ ਲੱਗਦਾ ਇਹਦੇ ਨਾਲੇ ਭਰਤ ਪੈ ਜਾਣਾ ਇੱਥੇ।
ਉਰੇ ਉਰੇ ਤਾਂ ਚੱਕ ਦੇ।
ਬੱਸ ਡਰਾਈਵਰ ਸਾਹਿਬ ਹੋ ਗਿਆ ਖਾਲੀ। ਚੱਲ ਗੈ ਲੱਗੀ, ਗਾਂ ਵੀ ਲੱਗ ਗਈ ਜੀ। ਗਾਂ ਨੂੰ ਵੀ ਸਾਡੀ ਨੂੰ ਐਨ ਟਾਈਮ ਦਾ ਪਤਾ ਜੀ ਵੀ ਮੇਰਾ ਛੇ ਵੱਜ ਗਏ, ਵੀ ਮੈਨੂੰ ਚੋਣ ਕੋਈ ਆਇਆ ਨਹੀਂ ਹੈਗਾ।
ਪਾਥੀ ਲਾ ਕੇ ਅੱਗ ਬਾਲ ਦੇ, ਉੱਥੇ ਬਹਿ ਜਾਓ ਪੀੜੀ ਤੇ।
ਵੱਜ ਸੁਣਦੀਆਂ ਬੜਕਾ ਵੱਜਦੀਆਂ ਗਾਂ ਦੀਆਂ, ਛੇਤੀ ਕਰ ਜਾ ਉਧਰ ਨੂੰ। ਠੀਕ ਹੈ ਜੀ, ਹੁਣ ਮੈਂ ਬਣਾ ਲਵਾਂ ਦਾਲ। ਹੌਲੀ ਹੌਲੀ ਰੋਟੀ ਵੀ ਆਪੇ ਬਣਾਉਣੀ ਪੈਣੀ, ਤੁਹਾਨੂੰ ਪਤਾ ਹੀ ਹੈ ਭਾਈ, ਕੰਮ ਤਾਂ ਜੇ ਘਰ ਦੇ ਵਿੱਚ ਰਹਿਣਾ ਕਰਨੇ ਹੀ ਪੈਂਦੇ ਆ। ਹੁਣ ਚੱਲੂ ਕੰਮ ਚਿਮਟਾ। ਅੱਜ ਮੈਨੂੰ ਲੱਗਦਾ ਵੀ ਮੱਕੀ ਦਾ ਪ੍ਰਸਾਦਾ ਫੇਰ ਬਣੂਗਾ। ਇਹਨਾਂ ਨੇ ਚਾਲੀ ਰੁਪਏ ਕਿਲੋ ਆਟਾ ਹੋਇਆ ਵਾ, ਚਾਲੀ ਤੇ ਵੀ ਮੈਂ ਕਹਿੰਦਾ ਪੰਤਾਲੀ ਰੁਪਏ ਕਿਲੋ ਹੋਣਾ ਹੁਣ ਤਾਂ। ਹਾਂ ਵੀ ਨੇਰੀ ਲਿਆਉਂਦੀ ਪਈ ਆਟੇ ਦੀ। ਜਿੱਦਣ ਮੈਂ ਮੱਕੀ ਲਿਆਉਣੀ ਮੁੱਲ, ਆਟਾ ਲਿਆ ਪਿਹਾ ਕੇ ਰੱਖ ਲੈਣਾ ਘਰ, ਉਹਦੇ 'ਚ ਸਲੀਆਂ ਫੇਰ ਸੁੰਡੀਆਂ ਚੱਲਣ ਲੱਗ ਜਾਣੀਆਂ, ਉਹ ਪਕਾਉਣੀ ਹੀ ਨਹੀਂ, ਇੱਕ ਨਹੀਂ ਸਾਰ ਦੇਣਾ ਉਹਦਾ। ਪਿਛਲੇ ਸਭ ਪਿਛਲੀ ਵਾਰ ਇੱਕ ਨਹੀਂ ਹੋਇਆ, ਡੇਢ ਕੁਇੰਟਲ ਮੱਕੀ ਲਿਆਉਂਦੀ ਸੀ, ਉਹ 'ਚੋਂ ਮੈਂ ਕਹਿੰਦਾ ਤੀਹ ਕੁ ਤੀਹ ਕੁ ਕਿੱਲੋ ਪਿਆ ਸੀ, ਬਾਕੀ ਡੰਗਰਾਂ ਨੂੰ ਹੀ ਪਾਈ ਸਾਰੀ। ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ, ਮੀਂਹ ਨਾ ਹੀ ਪਵੇ ਤਾਂ ਠੀਕ ਹੈ ਜੀ।